ਆਹ ਖੜੀ ਆ ਬਾਈ, ਜਿਵੇਂ ਛਾਵਾਂ ਰੰਗ। ਆਹ ਨੰਬਰ ਆ ਬਈ, ਆਹ ਹਾਥੀ ਆ। ਇੱਕ ਮਿੰਟ, ਆ ਬਈ ਇਧਰੋਂ ਸਾਈਡ ਤੋਂ ਦੇਖ ਲਓ ਬਈ। ਆਹ ਹੁੱਕਾ ਬਈ ਵਿੱਚ।
ਹੁੱਕ ਵੀ ਚੰਗੀ ਲਵਾਈ ਹੈ, ਪੂਰੀ ਤਕੜੀ ਹੁੱਕ, ਪੂਰੀ ਤਕੜੀ ਲਵਾਈ ਹੈ।
ਹੂੰ।
ਗੱਡੀ ਆਹ ਜੀ,
ਹਰੇ ਹਰੇ ਗੱਡੀ ਪੂਰੀ ਦਿਖਾਈ ਦਿੰਦੀ ਹੈ ਵੀਡੀਓ। ਇਹ ਖਬਰਾਂ ਕਿੰਨੀਆਂ ਕਿੰਨੀਆਂ ਨਹੀਂ, ਤੇ ਇੱਕ ਵੱਡੀ ਦੀ ਗੱਲ ਕਰ।
ਐ ਤਾਂ ਆਪਣੇ ਟਰੈਕਟਰ ਦਾ ਨਹੀਂ ਹੁੰਦਾ।
ਚਾਬੀ ਕਿੱਥੇ ਆ ਦੀ? ਵੀਰੇ ਤਾਂ ਪਤਾ ਨਹੀਂ।
ਇਹ ਇੰਜਨ ਦਾ ਫਰਕ ਆ ਉਹਦੇ ਨਾਲ।
ਇੰਜਨ ਵੱਡਾ।
ਫਰਕ ਹੈ ਇਹਦਾ। ਮੇਰੇ ਪਾਸ ਤਾਂ ਦੋਨੇ, ਮੈਂ ਤਾਂ ਮੇਰੇ ਨਾਲ ਮੱਕੀ ਤੋਂ ਰਿਹਾ ਮੁੰਡਾ ਤਾਂ ਪਤਾ ਹੈਗਾ।
ਟੈਂਕਰ ਵੀ ਹੋਏ ਕਰਕੇ ਖੜਾ ਕੇ ਜਾਂਦਾ, ਹੱਥ ਨੇ ਲੈ ਕੇ ਜਾਂਦਾ ਹਾਂ ਟੈਂਪੂ ਜਾ ਉਹਦਾ ਰਸਤਰਾਂ ਦੇ ਘਰੋਂ ਆਇਆ ਤੇ ਉਹ ਤਾਂ ਸਾਡਾ ਗਵਾਂਢੀ ਆ, ਤੇ ਉਹ ਕੈਂਟਰ ਵੀ ਇੱਥੇ ਹੀ ਖੜਾ ਕੇ ਜਾਂਦਾ, ਇੱਥੇ ਹੀ ਉਹ ਕਰਕੇ ਜਾਂਦਾ, ਤਾਂ ਕੈਂਟਰ ਵੀ ਖੜਾ ਕੇ ਜਾਂਦਾ ਤੇ ਜਗ੍ਹਾ ਤੇ ਖੜਾ ਕੇ ਜਾਂਦੇ ਆ।
ਯਾਰ ਤਾਂ ਵਧੀਆ ਲਾਤੀ ਜੀ। ਇਹ ਸਾਡੀ ਆ ਜੀ ਟਰਾਲੀ। ਪਾਣੀ ਵੀ ਮਰ ਆਹ ਟਾਕੀਆਂ ਥੱਲੇ ਨਵੇਂ ਬੁੱਛ ਲੱਗਿਆ ਚਾਰ, ਦੇਖ ਲਓ। ਤੇ
ਲੈ ਮੈਂ ਬਣਾਵਾਂ।
ਲੈ ਪਰਾਂ ਹਟੋ ਮੜਾ। ਦੇਖਾਵਾਂ ਜਮਾ।
ਤਿੰਨ ਦਿਨ ਹੋ ਗਏ ਵੀ ਤੇਰਾਂ ਤਰੀਕ ਦੇ ਭੱਜੇ ਫਿਰਦੇ ਇਹਨਾਂ ਪਿੱਛੇ।
ਬਹੁਤ ਮਿਹਰਬਾਨੀ। ਆਹੀ ਹੋਣਾ।
ਆਹੀ ਜਨਰੇਟਰ।
ਇਹਦਾ ਸੀਗਾ ਜੀ ਜਨਰੇਟਰ।
ਉਹ ਉੱਪਰ ਨੰਬਰ ਲਿਖਿਆ ਹੋਇਆ, ਉਹ ਜਿਹੜਾ ਨੰਬਰ ਦਿੱਤੀ ਹੋਈ, ਉਹ ਨੰਬਰ ਲਿਖਿਆ ਹੋਇਆ।
ਨੰਬਰ ਆ ਲਾ ਲਓ, ਨੰਬਰ ਮੇਰਾ ਹੀ ਹੈ।
ਆ ਚੋ।
ਆਇਓ ਟਰਾਲੀ ਵਾਲੋ, ਮਿਲਦੇ ਆ ਉੱਥੇ।
ਓਕੇ ਓਕੇ ਬਾਈ।
ਓਕੇ, ਮਿਲਦੇ ਆ।
ਚਾਚਾ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਜ਼ੋਰ ਲੱਗਿਆ ਤੁਹਾਡਾ ਹਨਾ।
ਹੋਰ।
ਚੱਲ ਸਫਲਤਾ ਮਿਲੀ ਗਈ ਫੇਰ ਵੀ ਹਨਾ।
ਹਾਂ ਹਾਂ, ਮੁਲਾਜ਼ਮਾਂ ਦਾ ਬਹੁਤ ਸਹਿਯੋਗ ਮਿਲਿਆ।
ਹਾਂ ਹਾਂ।
ਚਲੋ ਠੀਕ ਹੈ ਜੀ।
ਠੀਕ ਹੈ।
ਗੱਡੀ ਕਿਹੜਾ ਆ ਰਹੀ ਹੈ? ਕਹਾ।